ਪਾਜੀ ਜੈ ਜੈ ਸਾਹਿਬ ਇੱਥੇ ਰਹਿੰਦੀ ਉਹਨਾਂ ਦਾ ਘਰ ਸਾਹਮਣੇ ਪਾਜੀ ਇੱਥੇ ਗੱਡੀ ਲੱਗੀ ਠੀਕ ਹੈ ਇਹਨਾਂ ਦੀ ਗੱਡੀ ਲੱਗੀ ਹੈ ਇਹ ਪਾਜੀ ਜੈ ਸਾਹਿਬ ਦੀ ਗੱਡੀ ਲੱਗੀ ਇਹਨਾਂ ਦਾ ਵਿੱਕੀ ਨਾਮ ਹੈ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇੱਥੇ ਗੱਡੀ ਲਾਉਣ ਤੋਂ ਪਾਜੀ ਗੱਲ ਹੋਈ ਏ ਮੇਰਾ ਬ੍ਰਦਰ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਆ ਨਾਲ ਪਾਜੀ ਨਾਲ ਤੋਂ ਸਿਰ ਦੇ ਨਾਲ ਦੇ ਗੋਲੀ ਵੱਜੀ ਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਇੱਥੇ ਡਿੱਗਿਆ ਪਾਜੀ ਗੱਲ ਕੀ ਕਿਉਂ ਕਿੱਦਾਂ ਗੋਲੀ ਗੱਲ ਪਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ ਆਪਾਂ ਦੇ ਲੰਘ ਰੇ ਠੀਕ ਹੈ ਹੋਰ ਘਾਟ ਦੇ ਕੋਈ ਮੈਟਰ ਨਹੀਂ ਹੈਗਾ ਹੈ ਇਹ ਪਤਾ ਲੱਗ ਕੋਈ ਲੰਗਦੇ ਪਏ ਆ ਠੀਕ ਹੈ ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ ਮੇਰਾ ਬ੍ਰਦਰ ਹੀ ਭੁਆਈ ਦਾ ਬੇਟਾ ਉਹ ਲਾਗੋ ਦੀ ਨੰਗ ਰਿਆ ਸੀ ਠੀਕ ਹੈ ਮੈਂ ਤਾਂ ਕਰ ਰਿਹਾ ਰਹੇ ਹਾਂ ਠੀਕ ਹੈ ਭਾਜੀ ਭਾਜੀ ਨੇ ਇੱਕ ਟੁਕੜ ਟੇ ਚਾਰ ਪੰਜ ਫਾਇਰ ਮਰੇ ਇਹਨਾਂ ਦੇ ਬ੍ਰਦਰ ਦੇ ਇਹਨਾਂ ਦੇ ਲੱਤ 'ਚ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਭਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਦਸਤ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨਹੀਂ ਹਲ ਤੱਕ ਹੋ ਰਹੀ ਠੀਕ ਹੈ ਜੀ ਭਾਈ ਜਿਹੜੇ ਅਸਰੇ ਮਾਰੀ ਉਹ ਲਿਸੈਂਸੀ ਭਾਜੀ ਭਾਜੀ ਉਹਨੂੰ ਕੋ ਲਿਸੈਂਸੀ ਭਾਜੀ ਨੇ ਮਹੱਲੇ ਵਿੱਚ ਬਹੁਤ ਹੱਤ ਚੁੱਕੀ ਭਾਜੀ ਭਾਜੀ ਉਹਦੇ ਕੋ ਦੋ ਨੰਬਰ ਦਾ ਪਤਾ ਨਹੀਂ ਲਿਸੈਂਸੀ ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹ ਤਾਂ ਨਹੀਂ ਸਾਨੂੰ ਭਾਜੀ ਪਤਾ ਭਾਜੀ ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ ਮਹੱਲੇ ਨੂੰ ਵੀ ਧਮਕੀ ਲਾਉਂਦਾ ਮੈਂ ਗੋਲੀ ਮਾਰਦਣੀ ਗੋਲੀ ਮਾਰਦਣੀ ਉਹ ਬੋਜ ਜਿਹੀ ਡਰਿੰਕ ਕਰਦਾ ਸੀ ਠੀਕ ਹੈ ਭਾਜੀ ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ ਪੁਲਿਸ ਆਈ ਕੀ ਜਾਂਚ ਪੁਲਿਸ ਭਾਜੀ ਹੱਦ ਤੱਕ ਕੋਈ ਨਹੀਂ ਪੁਲਿਸ ਆਈ ਤੇ ਭਾਈ ਉਹ ਭੱਜ ਗਿਆ ਉਹਨਾਂ ਦੇ ਸਾਹਮਣੇ ਉਸਨੇ ਸਾਹਮਣੇ ਭੱਜ ਗਿਆ ਭਾਜੀ ਪੁਲਿਸ ਸਾਹਮਣੇ ਗੱਡੀ ਭ ਭਾਈ ਡੈਥ ਹੋ ਗਈ ਪਾਜੀ ਇਹਦੀ 19 ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹੋਲੀ ਪਾਜੀ ਉਹਦੀ ਡੈਥ ਹੋ ਗਈ ਪਾਜੀ ਪਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਪਾਜੀ ਸਾਰਾ ਪਰਿਵਾਰ ਭੱਜ ਗਿਆ ਪਾਜੀ ਪਾਜੀ ਭੱਜ ਗਏ ਉਹਦਾ ਪਰਿਵਾਰ ਭਾਈ ਲੈ ਕੇ ਪੁਲਿਸ ਦੇ ਸਾਹਮਣੇ ਭਾਈ ਭੱਜੇ ਹੋ ਅੱਛਾ ਪੁਲਿਸ ਦੇ ਸਾਹਮਣੇ ਭੱਜ ਹਾਂਜੀ ਪਾਜੀ ਕੋਈ ਪੁਲਿਸ ਤੋਂ ਭਾਈ ਪਾਜੀ ਪੁਲਿਸ ਤੋਂ ਤਾਂ ਆਵੇ ਇਥੋਂ ਵੇਖ ਰਹੀ ਭਾਈ ਸਾਹਮਣੇ ਗੱਡੀ ਲੈ ਕੇ ਚਲ ਗਏ ਨੇ ਪਾਜੀ ਪੁਲਿਸ ਨੇ ਕੋਈ ਕਾਰਵਾਈ ਪਾਜੀ ਕੋਈ ਕਾਰਵਾਈ ਨਹੀਂ ਹਲੇ ਪਾਜੀ ਹੁਣ ਉਹਨਾਂ ਨਾਲ ਗਏ ਪਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਪਾਜੀ ਪੁੱਛ ਜੀ ਕੀ ਹੋਇਆ ਕੀ ਹੋਇਆ ਕਰ ਨਹੀਂ ਗਈ ਉਹਨਾਂ ਨੂੰ ਪਾਜੀ ਉਹਦਾ ਸਾਨੂੰ ਹੁਣ ਪਾਜੀ ਪਤਾ ਨਹੀਂ ਇਹ ਪਾਜੀ ਇੱਥੇ ਪੁਲਿਸ ਖੜੀ ਸੀ ਉਦੋਂ ਆਈ ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ ਫਿਰ ਫਿਰ ਸਕੋਰ 'ਚ ਉੱਥੇ ਖੜਿਆ ਗੁਰੂ ਨਾਨਕ 'ਚ ਉਹਨਾਂ ਪਾਈ ਡੈੱਡ ਕਰਾਰ ਦਿੱਤਾ ਫਿਰ ਸਕੋਰ 'ਚ ਵੀ ਖੜਿਆ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਹਾਂਜੀ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ ਹਾਂਜੀ ਭਾਈ ਦੋ ਜਣੇ ਜ਼ਖਮੀ ਜੇ ਭਾਈ ਦੋ ਦੋਹਾਂ ਚ ਲੱਤ ਤੇ ਗੋਲੀ ਬੱ ਮਜੀਠਾ ਰੋਡ ਗੰਡਾ ਸਿੰਘ ਵਾਲਾ ਕੀ ਵਾਰਦਾ ਸੀ ਕੀ ਵਾਰਦਾ ਤਾਂ ਭਾਈ ਸਬਜੀ ਵਾਲਾ ਆਇਆ ਸੀ ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ ਮੈਂ ਰੇੜੀ ਨਗਾਉਣੀ ਆ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਹ ਤੋ ਹੀ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗਦਾ ਵੀਰ ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡੇਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਹੋ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਦੇ ਡੈਥ ਹੋ ਗਈ ਆ ਤੇ ਦੋ ਜਾਨੀ ਝਗਣੀ ਆ ਭਾਈ ਤੇ ਤੁਹਾਡੇ ਵੀ ਡੈਥ ਹੋ ਗਈ ਆ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣਾ ਸਬਜੀ ਵਾਲੇ ਤੇ ਨਾ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਈ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਈ ਉਹਨੂੰ ਪਤਾ ਹੀ ਨਹੀਂ ਲੱਗਦਾ ਤੂੰ ਕਦੀ ਆ ਜਾ ਉਹਦੇ ਕੋਲ ਦੋ ਵੈਪਨ ਆ ਇੱਕ ਪਤਾ ਨਹੀਂ ਲਾਇਸੈਂਸੀ ਆ ਦੂਜਾ ਇੱਕ ਤੇ ਉਦੋਂ ਕੋ ਲਾਇਸੈਂਸੀ ਸਰਕਾਰੀ ਮੁਲਾਜ਼ਮ ਹੋ ਗਏ ਤਾਂ ਭਾਜੀ ਤਾਈਆਂ ਕਰਕੇ ਦਹਿਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਥੱਲੇ ਵਾਲਾ ਪਾਜੀ ਸਜ਼ਾ ਚਾਹੁੰਦੇ ਹਸਤ ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਉਹਨੇ 3-4 ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਹ 'ਚ ਹੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਉਹਨੇ ਆਂ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਹਿਣਾ ਜਿਹਨਾਂ ਨੇ ਮਾਰੀਆਂ ਸਾਰਾ ਪਰਿਵਾਰ ਕਿੱਥੇ ਆ ਜੀ ਸਾਰਾ ਪਰਿਵਾਰ ਭਾਜੀ ਪਗੋੜਾ ਹੋ ਗਿਆ ਹੁਣ ਆਪਣੀ ਗੱਡੀ ਦੇ ਵਾਰ ਆਪਣ ਭਾਈ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ ਪੁਲੀਸ ਦੇ ਸਾਹਮਣੇ ਬੰਦੇ ਨਿਕਲੇ ਹਾਂ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ ਭਾਜੀ ਕੀ ਨਾਮ ਹੈ ਆਪਣਾ ਤੇ ਕਿੱਥੋਂ ਦੇ ਰਹਿਣ ਆਲੇ ਜੀ ਮੇਰਾ ਨਾਮ ਭਾਜੀ ਰਮਨਦੀਪ ਹੈ ਮੈਂ ਪੰਡੋਰੀ ਦਾ ਰਹਿਣ ਆਲਾ ਤੇ ਇੱਥੇ ਗੱਲ ਹੋਈ ਜੇ ਭਾਜੀ ਗੱਡੀ ਦੇ ਗੱਡੀ ਰਸਤੇ 'ਤੇ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ-ਖੜਕਾ ਕੇ ਕਹਿਤਾ ਜੀ ਸਬਜ਼ੀ ਗੱਡੀ ਸਾਈਡ 'ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਤੋਂ ਉੱਪਰੋਂ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ। ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ। ਭਾਜੀ ਇਲਾਕੇ 'ਚ ਕਿਸ ਤਰ੍ਹਾਂ ਦਾ ਮੋਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆਂ। ਗੱਡੀ ਰਸਤੇ 'ਚ ਲੱਗੀ ਹੁੰਦੀ ਆ ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਆਂ ਦਰਵਾਜ਼ਾ ਨਹੀਂ ਖੋਲਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਐਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਆ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋ ਅਲੀ ਵਜਦੀ ਜੇ ਮਨਜੀਠਾ ਰੋਡ ਭਾਜੀ ਮਨਜੀਠਾ ਰੋਡ ਭਾਈ ਮੌਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੀ ਗੱਡੀ ਲੈ ਕੇ ਸਾਹਮਣੇ ਪਈ ਤੁਸੀਂ ਵੀਡੀਓ ਕੈਚ ਕੀਤੀ ਤੁਹਾਡੇ ਸਾਹਮਣੇ ਚੱਲ ਗਏ ਵੀਡੀਓ ਕੈਚ ਕੀਤੀ ਹੈ ਧੰਨਵਾਦ ਪਰ ਦਾ ਇਸ਼ਾਰਾ ਕੁਝ ਕੀਤਾ ਪਰਸਾਨ ਨੂੰ ਕੁਝ ਨਹੀਂ ਦੱਸ ਕੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੇ ਸਾਰਾ ਪਰਿਵਾਰ ਇਸ ਟਾਈਮ ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ ਆਪਣੀ ਗੱਡੀ ਲੈ ਕੇ ਨਾਲ ਚੱਲ ਗਿਆ ਗੱਡੀ ਲੈ ਕੇ ਨਾਲ ਚੱਲ ਗਿਆ ਕੁਝ ਨਹੀਂ ਕੀਤਾ ਤੁਹਾਨੂੰ ਕੁਝ ਨਹੀਂ ਕੀਤਾ ਜੀ ਭਾਈ ਕਿਸ ਤਰ੍ਹਾਂ ਦੀ ਕਾਰ 38000 ਚਾਹੀਦੀ ਹੈ ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਾਈ ਜੇ ਤੇ ਕੀ ਕੰਮ ਦਾ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਹੈ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ ਸਾਨੂੰ ਧਮਕੀਆਂ ਦੇਂਦਾ ਮੈਂ ਤੁਹਾਨੂੰ ਐਂ ਕਰਾ ਦੂੰ ਓਂ ਕਰਾ ਦੂੰ ਤੇ ਅਸੀਂ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ 4 4 ਸਾਲ ਤੋਂ ਇਹੋ ਹੀ ਚੀਜ਼ ਧਮਕਾ ਆਇਆ ਜਾ ਰਿਹਾ ਕਰੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਕਿ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਆ ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ ਨਾ ਕੋਈ ਗੱਲ ਕਰਦਾ ਠੀਕ ਹੋ ਗਿਆ ਭਾਈ ਤੁਸੀਂ ਗੋਲੀ ਚੱਲਣੇ ਬਾਰੇ ਦੱਸਿਆ ਜੀ ਹਾਂ ਜੀ ਤੇ ਗੋਲੀ ਚੱਲੀ ਆ ਇੱਕ ਬੰਦਾ ਕਹਿੰਦੇ ਵੀ ਜਖਮੀ ਹੋਇਆ ਤੇ ਇੱਕ ਕਿਤੇ ਹੋ ਹੋ ਕਹਿੰਦਾ ਕਿਤੇ ਢਿੱਗ ਢੋਕ ਪਿਆ ਸੀਗਾ ਇਹਨਾਂ ਨੂੰ ਪਤਾ ਚੱਲਿਆ ਉਹਨੂੰ ਜੀ ਸਰ ਕਹਿੰਦੇ ਗੋਲੀਆਂ 4-5 ਲੰਘ ਕਿਲੋਮੀਟਰ ਵੀ ਕਹਿੰਦੇ ਹੋ ਹਾਂ ਜੀ ਦੱਸਿਆ ਤੇ ਲੱਗੀ ਕਮਾਂਡੀਆਂ ਨੇ ਉਹ ਗੱਲ ਦੱਸੀ ਆ ਕੀ ਚਾਰ ਪਾਣੀ ਗੋਲੀ ਚੱਲੀ ਕਾਰਨ ਕੀ ਪਤਾ ਲੱਗਾ ਕੁਝ ਪਤਾ ਲੱਗਾ ਕਾਰਨ ਕਾਰਨ ਤਾਂ ਕੋਈ ਇਹੋ ਜੀ ਗੱਲ ਪਾਣੀ ਇੰਨਾ ਦੱਸਿਆ ਕਿ ਇਹਨੇ ਉਹ ਸ਼ਰਾਬ ਜਰੂਪ ਪੀਤੀ ਸੀ ਜਿਸ ਨੇ ਗੋਲੀ ਚਲਾਈ ਹੈ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜ਼ੀ ਵਾਲੇ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀ ਵੇਖੋ ਜੀ ਅਚਨਚੇਤ ਚਲਾਉਣ ਨਾਲ ਲੱਗੇ ਲੱਗੀ ਹੋ ਕੇ ਤੇ ਹੋਰ ਵੀ ਕਹਿ ਨਹੀਂ ਸਕਦੇ ਇਸ ਬਿਸ਼ੇਜ ਸਰਕਾਰੀ ਮੁਲਾਜ਼ਮ ਸੀ ਕੋਈ ਜਿਹਦੇ ਵੱਲ ਬੁੜੀ ਚ ਦੇਖੋ ਜੇਈ ਦਾਦੇ ਹੁਣ ਪਤਾ ਨਹੀਂ ਬਿਜਲੀ ਬੋਰਡ ਤੇ ਆ ਜਾਂ ਕਿਹੜੇ ਡਿਪਾਰਟਮੈਂਟ ਤੇ ਜੇਈ ਆ ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ ਲੇਕਿਨ ਕਲੀਅਰ ਨਹੀਂ ਹੈ ਜੀ ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆ ਫਰਾਰ ਨੇ ਉਹ ਸਰ ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਉਹ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਹੋ ਗਏ ਨਹੀਂ ਮੈਂ ਕਹਿੰਦਾ ਲੇ ਗਏ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਨੇ ਮੌਕਾ ਵੇਖਾ ਜਾ ਕੇ ਆਪ ਕਿਸ ਤਰ੍ਹਾਂ ਦੀ ਕਾਰਵਾਈ ਕਰਵਾਉਣ ਦਾ ਹਿਸਾਬ ਮਿਲਦਾ ਸਰ ਜੋ ਮਤਲਬ ਬੰਦਾ ਰਾਈਟ ਹੋ ਕੀਤਾ ਜਾਏਗਾ ਨਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਏਗੀ ਬਿਲਕੁਲ ਬਿਲਕੁਲ ਤਾਂ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬਿਲਕੁਲ ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ ਹੁਣੇ ਜਸਟ ਫਿਊ ਮਿੰਟਸ ਬੈਕ ਇਨਸੀਡੈਂਟ ਹੋਇਆ ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਹੈ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫਆਈਆਰ ਹੁੰਦੀ ਹੈ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜਿਹਦੇ ਉੱਤੇ ਹਾਂਜੀ ਇਟ ਇਸ ਬੀਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਕੋ ਹੈ ਉਹ ਚੱਲ ਰਿਹਾ ਜੀ ਪ੍ਰੋਸੈਸ ਹਾਂ ਜਿੰਨਾ ਦਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੀ ਹੋ ਪਾਏਗੀ ਜੀ ਹਾਂਜੀ ਇੱਕ ਦੀ ਲੱਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਿਹਾ ਹਸਪੀਟਲ ਚ ਲੈ ਕੇ ਗਏ लेट्स ਸੀ ਕੀ ਉਹਦਾ ਕੀ ਬਣਦਾ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਹੈਗਾ ਜਦੋਂ ਆਏਗਾ ਤਾਂ ਵੀਰ ਲੈਟੀਓਨੋ ਜੀ